ਪ੍ਰਧਾਨ ਜੀ, ਪਹੁੰਚੇ ਹੋ ਤੁਸੀਂ, ਮਹਾਸ਼ਿਵਰਾਤਰੀ ਉਤਸਵ ਜਿਹੜਾ ਮਨਾਇਆ ਜਾ ਰਿਹਾ, ਉਹ ਕੀ ਕਹੋਗੇ ਜੀ?
ਅੱਜ ਮੈਂ ਆਪਣੇ ਆਪ ਨੂੰ ਬਹੁਤ ਹੀ ਆਪਣਾ ਭਾਗਿਆਸ਼ਾਲੀ ਸਮਝਦਾ ਕਿ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਇਸ ਨਾਗ ਦੇਵਤਾ ਦੇ ਮਹਾਰਾਜ ਦੀ ਜਗ੍ਹਾ ਦੇ ਵਿੱਚ ਇੱਥੋਂ ਦੇ ਮੁੱਖ ਸੇਵਾਦਾਰ ਗਣੇਸ਼ਵਰ ਬਾਬਾ ਜੀ ਨੇ ਮੈਨੂੰ ਬੁਲਾਇਆ ਔਰ ਮੈਂ ਇੱਥੇ ਆ ਕੇ ਇਤਨਾ ਅਭਿਭੂਤ ਹੋਇਆ ਔਰ ਇਤਨਾ ਮੈਨੂੰ ਆਪਣਾ ਅੱਛਾ ਫੀਲ ਹੋਇਆ ਕਿ ਮੈਂ ਇਸ ਜਗ੍ਹਾ ਦਾ ਔਰ ਇੱਥੋਂ ਦੀ ਖਾਸ ਕਰਕੇ ਝਬਕਰਾ ਪਿੰਡ ਦੀ ਜਿਹੜੀ ਸੰਗਤ ਹੈ, ਮੈਂ ਇਹਨਾਂ ਦਾ ਵੀ ਦਿਲ ਦੀ ਗਹਿਰਾਈਆਂ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਪਿਛਲੇ ਕਈ ਦਿਨਾਂ ਤੋਂ ਇਸ ਰੁਦਰ ਅਭਿਸ਼ੇਕ ਦੇ ਵਿੱਚ ਆਪਣਾ ਸ਼ਾਮਿਲ ਹੋ ਰਹੇ ਸੀ, ਅੱਜ ਕਥਾ ਸੁਣਦੇ ਪਏ ਸੀ। ਔਰ ਮੇਰੇ ਲਈ ਅੱਜ ਝਬਕਰਾ ਪਿੰਡ ਦਾ ਹਰ ਵਿਅਕਤੀ, ਬਾਬਾ ਜੀ ਤਾਂ ਹੈ ਹੀ ਹੈ, ਹਰ ਵਿਅਕਤੀ ਵੀ ਮੇਰੇ ਲਈ ਦੇਵਤੁੱਲੇ ਹੈ। ਔਰ ਮੈਂ ਆਪਣੇ ਆਪ ਨੂੰ ਇੱਕ ਵਾਰ ਫਿਰ ਤੋਂ ਬਹੁਤ ਭਾਗਿਆਸ਼ਾਲੀ ਸਮਝਦਾ ਔਰ ਇੱਥੋਂ ਦੀ ਜਨਤਾ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਦਿਨ ਮੈਨੂੰ ਬੁਲਾਇਆ ਔਰ ਮੇਰਾ ਸਨਮਾਨ ਕੀਤਾ। ਇੱਕ ਵਾਰ ਫਿਰ ਤੋਂ ਦਿਲ ਦੀ ਗਹਿਰਾਈਆਂ ਨਾਲ ਮੁੱਖ ਸੇਵਾਦਾਰ ਬਾਬਾ ਗਣੇਸ਼ਵਰ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਜੈ ਬਾਬਾ ਨਾਗ ਸ਼ੇਸ਼ਨਾਗ ਜੀ। ਅੱਜ ਝਬਕਰੇ ਵਿੱਚ ਬਾਬਾ ਸ਼ੇਸ਼ਨਾਗ ਜੀ ਦੀ ਜਿਹੜੀ ਪਵਿੱਤਰ ਜਗ੍ਹਾ, ਉਹਨਾਂ ਤੇ ਸ਼ਿਵ ਦਿਹਾੜੇ, ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਤੇ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਅੱਜ ਬਾਬਾ ਜੀ ਦੇ ਦਰਸ਼ਨ ਵੀ ਕੀਤੇ ਆ ਔਰ ਨਤਮਸਤਕ ਹੋ ਕੇ ਬੜੇ ਦਿਲ ਨੂੰ ਸਕੂਨ ਮਿਲਿਆ। ਔਰ ਇਸ ਜਗ੍ਹਾ ਦੀ ਜਿਹੜੀ, ਜਿਸ ਜਗ੍ਹਾ ਦਾ ਜਿਹੜਾ ਔਰਾ ਹੈ, ਇਸ ਜਗ੍ਹਾ ਦੀ ਜਿਹੜੀ ਖੁਸ਼ਬੂ ਹੈ ਜਿਹੜੀ ਹੈ, ਇਹਨੂੰ ਮਹਿਸੂਸ ਕਰਕੇ ਅੱਜ ਬਹੁਤ ਵਧੀਆ ਮਹਿਸੂਸ ਹੋਇਆ। ਔਰ ਇੱਦਾਂ ਲੱਗਦਾ ਕਿ ਪਰਮਾਤਮਾ ਦੀ ਜਿਹੜੀ ਆ ਇੱਥੇ ਜ਼ਰੂਰ ਇਸ ਹਵਨ ਜੱਗ ਜਿਹੜਾ ਹੋ ਰਿਹਾ, ਇਸ ਭਾਗਵਤ ਕਥਾ ਦੇ ਦੌਰਾਨ ਪਰਮਾਤਮਾ ਦੀ ਜਿਹੜੀ ਕਿਰਪਾ ਜਿਹੜੀ ਆ ਉਹ ਜ਼ਰੂਰ ਇੱਥੇ ਜਿਹੜੀ ਆ ਉਹ ਬਿਰਾਜਮਾਨ ਹੋਈ ਹੈ, ਬਰਸੀ ਹੈ। ਤੇ ਅੱਜ ਦੇਖ ਕੇ ਇੱਥੇ ਬਹੁਤ ਜ਼ਿਆਦਾ ਮਨ ਖੁਸ਼ ਹੋਇਆ। ਤੇ ਇਹਦੇ ਨਾਲ ਸਾਡੇ ਦੇਸ਼ ਦੀ ਜਿਹੜੀ ਸੰਸਕ੍ਰਿਤੀ ਜਿਹੜੀ ਅਸੀਂ ਲੋਕ ਭੁੱਲਦੇ ਜਾ ਰਹੇ ਹਾਂ, ਸਾਡੇ ਅੱਜ ਦੇ ਬੱਚੇ ਜਿਹੜੇ ਨੇ ਉਹ ਐਡਵਾਂਸ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ, ਆਪਣੀ ਸੰਸਕ੍ਰਿਤੀ ਤੋਂ ਜਿਹੜੇ ਅਲੋਪ ਹੋ ਰਹੇ ਆ। ਔਰ ਅੱਜ ਬਾਬਾ ਗਣੇਸ਼ਵਰ ਜੀ ਹੋਣਾਂ ਨੇ ਜਿਹੜਾ ਇਹ ਰੁਦਰ ਮਹਾਜੱਗ ਕੀਤਾ, ਇਹਦੇ ਨਾਲ ਸਾਡੇ ਜਿਹੜੇ ਸਮਾਜ ਦੇ ਲੋਕਾਂ ਨੂੰ ਆਪਣੀ ਸੰਸਕ੍ਰਿਤੀ ਨਾਲ ਜੋੜਨ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਆ। ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਨਾ ਕਿ ਇਹ ਜਿਹੜਾ ਬਾਬਾ ਜੀ ਹੋਣਾਂ ਨੇ ਕੰਮ ਜਿਹੜਾ ਸ਼ੁਰੂ ਕੀਤੇ ਦਾ, ਇਹਨੂੰ ਹੋਰ ਵਧੀਆ ਤਰੀਕੇ ਨਾਲ ਸਮਾਜ ਨੂੰ ਜਿਹੜਾ ਆ ਸੁਧਾਰਨ ਦੇ ਵਿੱਚ ਵਧੀਆ ਕੰਮ ਕੀਤੇ ਜਾਣ। ਤੇ ਇਹਦੇ ਨਾਲ ਬਹੁਤ ਬਹੁਤ ਧੰਨਵਾਦ। ਜੈ ਬਾਬਾ ਸ਼ੇਸ਼ਨਾਗ।
ਅੱਜ ਮਹਾਸ਼ਿਵਰਾਤਰੀ ਦੇ ਮੌਕੇ ਤੇ ਝਬਕਰਾ ਧਾਮ ਤੇ ਬਾਬਾ ਸ਼ੇਸ਼ਨਾਗ ਜੀ ਦੇ ਦਰਬਾਰ ਤੇ ਸਾਨੂੰ ਨਤਮਸਤਕ ਹੋਣ ਦਾ ਸੁਭਾਗਿਆ ਪ੍ਰਾਪਤ ਹੋਇਆ। ਇਸ ਵਿੱਚ ਭਾਗਵਤ ਕਥਾ, 11ਵਾਂ ਰੁਦਰੇ ਮਹਾਯੱਗ ਉਹਦੇ ਵਿੱਚ ਸਾਨੂੰ ਸ਼ਾਮਲ ਹੋਣ ਤੇ ਅਸੀਂ ਆਪਣੇ ਆਪ ਨੂੰ ਸੁਭਾਗੇ ਮਹਿਸੂਸ ਕਰਦੇ ਹਾਂ ਕਿ ਬਾਬਾ ਜੀ ਨੇ ਸਾਡੇ ਤੇ ਇੰਨੀ ਮਿਹਰ ਕੀਤੀ। ਇਸ ਮਹਾਸ਼ਿਵਰਾਤਰੀ ਦੇ ਪਰਬ ਤੇ ਜੋ ਉਪਰਾਲਾ ਬਾਬਾ ਜੀ ਨੇ ਝਵਕਰੇ ਪਿੰਡ ਤੇ ਨਹੀਂ ਇਕੱਲਾ, ਇਹ ਪੂਰੇ ਸਾਡੇ ਪੰਜਾਬ ਤੇ ਹਿੰਦੁਸਤਾਨ ਤੇ ਇਹ ਜਿਹੜਾ 11ਵਾਂ ਮਹਾਰੁਦਰ ਯੱਗ ਹੈ, ਇਹ ਇੱਕ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਆ। ਸ਼ਾਇਦ ਹੀ ਕਿਤੇ ਸੁਣਨ ਨੂੰ ਮਿਲੇ ਵੀ 11ਵਾਂ ਮਹਾਰੁਦਰ ਯੱਗ। ਤੇ ਮਹਾਸ਼ਿਵਰਾਤਰੀ ਦੇ ਮੌਕੇ ਤੇ ਸਾਨੂੰ ਸਾਡੀ ਟੀਮ, ਸਾਡਾ ਮੰਡਲ, ਹੋਰ ਸਾਡੇ ਜਿਹੜੇ ਜ਼ਿਲ੍ਹੇ ਦੇ ਸਾਡੇ ਪਹੁੰਚੇ ਨੇ, ਉਹਨਾਂ ਨੇ ਵੀ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਈ। ਅਸੀਂ ਬਾਬਾ ਜੀ ਦਾ, ਸਾਨੂੰ ਇੱਥੇ ਬੁਲਾਉਣ ਤੇ ਬਾਬਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।